ਕੱਲ ਬੀਤੇ ਦਿਨ ਚੈਨਾਡੂਰ ਨਾਲ ਸਮਰਾਲਾ ਦੇ ਨਜ਼ਦੀਕੀ ਪਿੰਡ ਰੋਹਲੇ ਦੇ ਨੌਜਵਾਨ ਕਰਨਜੋਤ ਸਿੰਘ ਦੀ ਮੌਤ ਹੋ ਗਈ ਸੀ ਅਜਹਿਆ ਘਟਨਾਵਾਂ ਅਕਸਰ ਹੀ ਵਾਪਰਦੀਆਂ ਰਹਿੰਦੀਆਂ ਹਨ ਇਸ ਸਬੰਧੀ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਜ਼ੀਰੋ ਹੈ ਇਸ ਪਾਸੇ ਕਿਸੇ ਵੀ ਸਰਕਾਰ ਵੱਲੋਂ ਕਦੀ ਵੀ ਧਿਆਨ ਨਹੀਂ ਦਿੱਤਾ ਗਿਆ ਕਰਨਜੋਤ ਸਿੰਘ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਤੋਂ ਬਾਅਦ ਉਸਦੇ ਜੱਦੀ ਪਿੰਡ ਰੋਹਲੇ ਲਿਆਂਦਾ ਗਿਆ ਪੂਰੇ ਪਿੰਡ ਵਿੱਚ ਸ਼ੋਕ ਦੀ ਲਹਿਰ ਹੈ ਘਰ ਪਰਿਵਾਰ ਦੀ ਹਾਲਤ ਬਹੁਤ ਹੀ ਤਰਸਯੋਗ ਹੈ ਬਾਦੂਈ ਬਈਹਾ ਨੇ ਨਾ ਕਰਦਾ ਕਿ ਨਾ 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 ਚੈਨਾ ਟੋਲ ਨੇ ਉਹਨੂੰ ਪਿੱਟੇ ਚ ਲੈ ਲਿਆ ਤੇ ਉਹ ਤੋਂ ਬਾਅਦ ਇਹਦੀ ਸਾਰੀ ਲੋ ਕਰਦਣਾ ਸਾਰੀ ਵੱਡੀ ਗਈ ਮੌਕੇ ਤੇ ਉਹ ਸਰਕਾਰੀ ਹਸਪਤਾਲ ਵੀ ਲੈ ਕੇ ਗਏ ਪਰ ਉੱਥੇ ਡਾਕਟਰਾਂ ਨੇ ਜਵਾਬ ਦੇ ਕੇ ਮੇਰੇ ਤੱਕ ਪਹੁੰਚ ਕਰਤਾ ਜੀ ਜਿਹਨੇ ਇਹ ਵੀ ਪਤਾ ਲੱਗੇ ਕਿ ਉਹਨੂੰ ਕਿਹੜੀ ਉਹ ਸਰਪੰਚ ਹਾਂਜੀ ਸਰਪੰਚ ਨੇ ਇਹਨਾਂ ਨੂੰ ਮੇਤਾ ਸਾਹਿਬ ਸਰਪੰਚ ਨੇ ਕੀ ਕਰਵਾਈ ਇਹ ਬੰਦਾ ਕਿਨੂੰ ਬੋਸ਼ੀ ਮਾਰਦੇ ਇੱਕ ਦਿਨ ਪਹਿਲਾਂ ਇਹਨਾਂ ਦੇ ਪਿਤਾ ਸਾਹਿਬ ਨੇ ਨੋਟਿਸ ਮੀਟ ਕਰਵਾਈ ਹੈ ਕਿ ਚੈਨਾ ਟੋਲ ਬੰਦ ਕੀਤੀ ਜਾਵੇ ਵੀ ਕਿਸੇ ਦਾ ਨੁਕਸਾਨ ਹੋ ਸਕਦਾ ਇਸ ਕਰਕੇ ਉਹ ਵੀ ਇੱਥੇ ਵਿਚਾਰੀ ਬੈਠੇ ਨੇ ਉਹਨਾਂ ਨੂੰ ਪਤਾ ਕੀਰੀਆਂ ਗੱਲੀ ਕੀ ਦੀ ਰਹੀ ਸਰਕਾਰੀ ਪ੍ਰਸ਼ਾਸਨ ਨੇ ਇਹਨਾਂ ਗੱਲ ਜੀ ਆ ਇਨਨੂੰ ਵੱਡੇ ਲੈਵਲ ਤੇ ਇਹ ਕਾਰਵਾਈ ਕਰਨੀ ਚਾਹੀਦੀ ਆ ਪਤੰਗਬਾਜ਼ੀ ਬੰਦ ਕਰਨੀ ਚਾਹੀਦੀ ਆ ਚੈਨਾ ਡੂ ਤੇ ਵੀ ਸਖਤ پابੰਦੀ ਚਾਹੀਦੀ ਆ ਹਾਂ ਦੇਖਿਆ ਜਿਵੇਂ ਵੀ ਡੈਡ ਬੋਡੀ ਮੁੰਡੇ ਜੋ ਰੀਅਲੀ ਮਰਵਾਉਣ ਦੇ ਪਿੰਡ ਦਾ ਮਾਹੌਲ ਦੇਖਿਆ ਦਿੱਖਣ ਜਾ ਰਿਹਾ ਠੀਕ ਹੈ ਬਸ ਇਹ ਕਹਿ ਸਕਦੇ ਆ ਜੀ ਕਿਸੇ ਦਾ ਜਵਾਨ ਪੁੱਤ ਮਰ ਗਿਆ ਜੇ ਤੋ ਵੱਡਾ ਦੁੱਖ ਕੀ ਹੋਊਗਾ ਜੈਨ ਜੀ ਸਾਨੂੰ ਬਹੁਤ ਦੁੱਖ ਆ ਸਰਕਾਰ ਨੂੰ ਚਾਹੀਦੀ ਤੇ ਧਿਆਨ ਦੇਣਾ ਚਾਹੀਦਾ ਜੀ ਹੋਰ ਕਿਸੇ ਦੇ ਮਾਪੂਰਤਾ ਦਾ ਚਿਰਾਗ ਨਾ ਬੁਝੇ ਇਸ ਕਰਕੇ ਧਿਆਨ ਦੇਣਾ ਚਾਹੀਦਾ ਅੱਲਾ ਹੀ ਮੋਟਾ ਜੀ ਅੱਲਾ ਹੀ ਮੋਟਾ ਜੀ ਕੱਲੇ ਪਤਾ ਸੀ ਬਾਦ ਆ ਜੀ ਸਰਕਾਰ ਨੂੰ ਹਾਂ ਜੀ ਸਰਕਾਰ ਰਹਿ ਕਾਲ ਜਿਹੜਾ ਇਨਸੀਡੈਂਟ ਹੋਇਆ ਬੱਚੇ ਨਾਲ ਬਹੁਤ ਡਿਪੈਂਡ ਦਾ ਬੱਚਾ ਟੁੱਟਾ ਗਿਆ ਤਾਂ ਮੈਨੂੰ ਉਹਨਾਂ ਨੂੰ ਕੰਮ ਕਰਦੇ ਹੈ ਇਹ ਬੱਚੇ ਬੱਚੇ ਦਾ ਉਹਨਾਂ ਦਾ ਕੰਮ ਕਰਦੇ ਹੈ ਮੈਂ ਉਹਨਾਂ ਦਾ ਹਾਂਜੀ ਕਿ ਇਸ ਤਰ੍ਹਾਂ ਤੋਂ ਆਸੀ ਬੱਚੇ ਦਾ ਬਹੁਤ ਵਧੀਆ ਸੁਭਾਅ ਸੀਗਾ ਇਹ ਮੁੰਡੇ ਦਾ ਬਹੁਤ ਨੇਕ ਸੁਭਾਅ ਦਾ ਬੱਚਾ ਸੀਗਾ ਇਹ ਜਿਹੜੀ ਫੂਕ ਕੱਟਣਾ ਹੋਈ ਹੈ ਇਹ ਨਾਲ ਪੂਰਾ ਪੰਜਾਬ ਰੋ ਰਿਹਾ ਹਾਂਜੀ ਇਹ ਕਹਿਣਾ ਚਾਹੁੰਦੇ ਕਿ ਜਿਹੜੀ ਚਾਈਨਾ ਡੋਰ ਇੰਨੀ ਉੱਡ ਰਹੀ ਹੈ ਤੇ ਫਿਰ ਵੀ ਇਹਨੇ ਕੰਮ ਹੋ ਰਿਹਾ ਇਹ ਤਾਂ ਟੋਟਲੀ ਪਤੰਗ ਦਾ ਪਤੰਗ ਵਾਜੀ ਹੈ ਜਿਹੜੀ ਬੈਨ ਹੋਣੀ ਚਾਹੀਦੀ ਹੈ ਚਾਹੇ ਉਹ ਚਾਈਨਾ ਡੋਰ ਆ ਸਾਡੀ ਚਾਹੇ ਇੰਡੀਆ ਦਾ ਡੋਰ ਆ ਟੋਟਲੀ ਪ ਜਿਵੇਂ ਦੇਖਿਆ ਬੱਚਾ ਤੁਹਾਡੇ ਕੋਲ ਖੇਲਦਾ ਵੀ ਰਿਹਾ ਹੋਣਾ ਹਾਂਜੀ ਜੀ ਜਦੋਂ ਕੋਲ ਤੁਹਾਡੇ ਜਿੰਨੀ ਹੈ ਤਾਂ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਤਾਂ ਕਾਟਾ ਹੀ ਬਹੁਤ ਵੱਡਾ ਪੈ ਗਈ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਕਾਟਾ ਪੈ ਗਈ ਹੁਣ ਅਸੀਂ ਮੋਟਰਸਾਈਕਲ ਵੀ ਦੇਖਿਆ ਸੀ ਮੋਟਰਸਾਈਕਲ ਦੇ ਜਾਂਦੇ ਕਿੱਥੇ ਨੂੰ ਜਾ ਰਹੇ ਸੀ ਕੀ ਕਿੱਥੋਂ ਆ ਰਹੇ ਸੀ ਬੱਚੇ ਸਕੂਲ ਚ ਪ੍ਰੀ ਬੋਰਡ ਦਾ ਪੇਪਰ ਦੇ ਕੇ ਘਰ ਨੂੰ ਆ ਰਿਹਾ ਸੀਗੇ ਆਪਦੇ ਭਰਾ ਨਾਲ ਆ ਰਿਹਾ ਸੀਗਾ ਮੋਟਰਸਾਈਕਲ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਪਿੰਡ ਦੇ ਵਿੱਚ ਪੂਰੇ ਸੋਗ ਦਾ ਮਾਹੌਲ ਆਈ ਪੂਰੇ ਪਿੰਡ ਦੇ ਵਿੱਚ ਕੀ ਪੂਰਾ ਸਮਰਾਲਾ ਹਲਕੇ ਜਿਹੇ ਸੋਗ ਦਾ ਲਹਿਰ ਆਈ ਜੋ ਅੰਭੀ ਕੀਤਾ ਗਿਆ ਉਸ ਤੋਂ ਬਾਅਦ ਕੀ ਗਿਆ ਪ੍ਰਸ਼ਾਸਨਾ ਕੀ ਗੱਲ ਬੋਲੀ ਪ੍ਰਸ਼ਾਸਨ ਤਾਂ ਹੀ ਤਰਵੱਤਾ ਦੇ ਕੇ ਗਈ ਚਲੋ ਵੀ ਅਸੀਂ ਹੱਲ ਕਰਾਂਗੇ ਪਰ ਚੀਜ਼ਾਂ ਦਾ ਹੱਲ ਹੁੰਦਾ ਦਿਖਦਾ ਨਹੀਂ ਹੁੰਦਾ ਇਹ ਚੀਜ਼ਾਂ ਅਸੀਂ ਤਾਂ ਪਤੰਗਬਾਜੀ ਟੋਟਲੀ ਬੈਨ ਹੋਣੀ ਚਾਹੀਦੀ ਹੈ ਜੀ ਇੱਕ ਰੋਕਲਾ ਹੀ ਸੀਗਾ ਜੀ ਹਾਂਜੀ ਬਿਲਕੁਲ ਕੱਲਾ ਬੱਚਾ ਸੀਗਾ ਜੀ ਪਿਤਾ ਜੀ ਦਾ ਟਰੱਕ ਦਾ ਕਾਰੋਬਾਰ ਸੀਗਾ ਜੀ ਜੀ ਸੋਨੇ ਸਰਪੰਚ ਵੀ ਤੇ ਹਾਂਜੀ ਮੌਜੂਦਾ ਸਰਪੰਚ ਹੈ ਜੀ ਇਸ ਟਾਈਮ ਹਾਂਜੀ ਮੈਂ ਕਰੀ ਸੀਗਾ ਜੀ ਹੁਣ ਫੋਟੋ ਕਰ ਟਾਈਮ ਸਰਸ ਕਰ ਲਓ ਸੰਸਕਰ ਗਏ ਹੋਏ ਡੱਡ ਬੱਡੀ ਤੇ ਪੋਸਟਮਾਰਟਮ ਵਾਸਤੇ ਸੁਣਾਲੇ ਅੱਜ ਤੇ ਬਖੜੇ ਹੁਣ ਇਹ ਜਗਾ ਵੀ ਉਹਨਾਂ ਦੀ ਖੁਦ ਕੋਠੀ ਉਸੇ ਮੰਡੇ ਦੀ ਸੀ ਵੀ ਬਣਾ ਰਹੀ ਤਿਆਰ ਹੋ ਰਹੀ ਸੀ ਤੁਹਾਨੂੰ ਕਿਨੇ ਵਜੇ ਪਤਾ ਲੱਗਿਆ ਵੀ ਤੁਹਾਨੂੰ ਸਾਨੂੰ ਕੋਈ 1:00 ਵਜੇ ਦੇ ਕਰੀਬ ਕਰੀਬ ਪਤਾ ਲੱਗਿਆ